ਪੰਜਾਬੀ।
ਤੂੰ ਹੀ ਬੋਲਦੀ ਕਰਨੇ ਤੈਨੂੰ ਬੋਲ, ਤੇਰੇ ਚ ਤੇਰਾ ਯਾਰ ਬੋਲਦਾ, ਉਹ ਅੱਖ ਬੋਲੀਆਂ।
ਹਲੇ ਨਹੀਂ ਆ ਗਿਆ ਕੱਲ।
ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ, ਐਂ ਦੱਸ ਦੇ
ਤੇਰੇ ਚ ਤੇਰਾ ਯਾਰ ਬੋਲਦਾ।
ਤੇਰੇ ਯਾਰ ਬੋਲਦਾ।
ਕੀ
ਤੂੰ ਨਹੀਂ ਬੋਲਦੀ ਕਰਨੇ ਤੈਨੂੰ।
ਤੂੰ ਨਾ ਬੋਲਦੇ, ਤੇਰੇ ਯਾਰ ਬੋਲਦਾ।
ਹੋ ਗਏ ਹੁਣ ਕੈਮਰਾ ਚੱਲੇ। ਹੁਣ ਚੱਲੇ ਆਪਾਂ ਖੇਤ ਫੱਕ ਰਮਾਉਣ, ਤੇ ਲਾਈਟ ਦੀ ਵਾਰੀ ਹੈਗੀ ਦਸ ਵਜੇ,
ਚੂਹੇ ਵਾਲੀ ਟੱਕਰ ਆਣਗੇ, ਨਹੀਂ ਤਾਂ ਨਾਰਮਲ ਦੇ ਲਾਣਗੇ।
ਔਰ ਨਹੀਂ ਤਾਂ ਸਰ ਵੀ ਜਾਂਦਾ।
ਉਹੀ ਹਿਸਾਬ
ਲਓ ਦਸ ਵਜੇ ਹੁਣ ਜਾ ਕੇ ਆਪਾਂ ਫੱਕ ਰਮਾਵਾਂਗੇ,
ਲਾਈਟ ਦਸ ਵਜੇ ਪੱਕ ਦਾ ਹੁਣ ਕਿਵੇਂ ਰਮਾ ਦੇਗਾ ਵੀ?
ਦਸ ਵਜੇ ਰਮਾ ਕੇ ਆਵਾਂਗੇ।
ਹਾਂ,
ਤੇ ਰੱਬ ਲਸਕੀ ਜਾਂਦਾ, ਨਹੀਂ ਪਤਾ ਰੱਬ ਹੀ ਰਮਾ ਦੇ ਉਦੋਂ ਨੂੰ। ਵਾਰੀ ਬੜੀ ਬੜੀਕਦੀ ਹੈ ਕੋਈ ਕੋਈ
ਕਹਿੰਦੇ ਜਾ ਕੇ ਚੂਹੇ ਮਾਰ ਲਾਂਗੇ ਭੈਣੇ ਯਾਰ।
ਚੂਹਿਆਂ ਨੂੰ ਲਾਈਟ ਤੇ ਬਾਹਲੇ ਹੁੰਦੇ ਚੂਹੇ।
ਹਾਂ, ਮੈਂ ਕਹਣਾ ਯਾਰ ਉਹ ਫੋਨ ਜਾਂ ਪਿਆ ਇੱਕ ਹੱਥ ਨੇ ਦਵਾਈ ਧਰ ਕੇ ਚੂਹਿਆਂ ਵਾਲੀ ਕੋਲੇ ਲਾ ਕੇ ਧਰਦੇ ਫੋਨ, ਬੈਟਰੀ ਜੀ ਫੋਨ ਦੀ ਲਾਈਟ ਚਾਨਣ ਚ ਨਾ ਇਹਦਾ ਆਟਾ ਖਾਈ ਜਾਣਗੇ ਦਵਾਈ।
ਹੂੰ ਹੁਣ ਬੱਲ ਵੀ ਟੰਗਦੇ ਫਿਰ ਤਾਰ ਲਾ ਕੇ,
ਉਹ ਚਾਨਣ ਤੇ ਨਹੀਂ ਆਉਂਦੇ ਮੈਨੂੰ ਲੱਗਦਾ।
ਬੈਟਰੀ ਦੇ ਚੰਨ ਤੇ ਆਉਂਦੇ ਹਨਾ।
ਹੂੰ।
ਰਾਹ ਮਸਾਂ ਸੁੱਕਿਆ ਸੀ, ਮੈਨੂੰ ਐ ਸੀ ਕੱਲ੍ਹ ਨੂੰ ਟਰੈਕਟਰ ਧੋਵਾਂਗੇ।
ਹੁਣ ਤਾਂ ਨਹੀਂ, ਤਾਂ ਬਾਕੀ ਜੀਰੀ ਜੂਰੀ ਲਾ ਕੇ ਚਾਰ ਪਾ ਕੇ ਇਹ ਤੋਂ ਬਾਅਦ ਦਬਾਵਾਂਗੇ ਚਾਹੇ ਆਪ।
ਹੈਂ, ਆਪ ਹੀ ਧੋਵਾਂਗੇ, ਬਣਾ ਦਿਆਂਗੇ ਆਪਾਂ ਕੋਕਾ। ਲਾਇਆ ਨਾ ਸਾਰਾ ਦਿਨ ਤੇ ਚਮਕਾ ਦੂੰ। ਤਾਂ ਹੀ ਧੋਤਾ ਮੈਂ, ਰਾਹ ਖਰਾਬ ਆ, ਫਿਰ ਫਿਰ ਲਿਬੜ ਜਾਂਦਾ।
ਚਾਰ ਕੇ ਜੇ ਟਾਈਮ ਲੱਗਿਆ ਇੱਕ ਤਾਂ ਇਹਦੀ ਸਰਵਿਸ ਕਰਾ ਮੋਟਰਸਾਈਕਲ
ਉਹ ਮੋਟਰਸਾਈਕਲ ਦਾ ਕਰਾ ਲਾਂਗੇ, ਦਿਨ ਮੋਟਰਸਾਈਕਲ ਤੇ ਫੁੱਟ ਜੂਗਾ। ਦੋ ਘੰਟੇ ਤਿੰਨ ਘੰਟੇ ਟਾਈਮ ਹੁੰਦਾ ਬਸ, ਉਹ ਇਹਤੇ ਲਾ ਦਿਆਂਗੇ ਦੁਪਹਿਰੇ ਦੁਪਹਿਰੇ। ਪਰਸੋਂ ਨੂੰ ਫਿਰ ਕਰਾ ਲਾਂਗੇ ਟਰੈਕਟਰ ਦਾ। ਤੇ ਆਹ ਨਰਮਾ ਦਾ ਸੀ ਮੈਂ ਤੇਰੇ ਦੇਖਿਆ ਇਕੱਠਾ ਜਿਹਾ ਹੋਇਆ ਪਿਆ ਜਿਵੇਂ ਪੱਤੇ
ਦਾ। ਮਤਲਬ ਤੜੇਰ ਕਰਦੇ ਨੇ, ਬੱਟਾਂ ਜੀਆਂ ਪਵਾਈਆਂ ਨੇ ਵਿੱਚ।
ਨਾ, ਜਿਵੇਂ ਤੇਲਾ ਹੁੰਦਾ ਪੱਤਿਆਂ ਥੱਲੇ ਐਂ ਜਿਹਾ ਹੋਇਆ ਪਿਆ ਸੀ।
ਤੇ ਲਾਂਗੇ ਆ ਬੱਦਲ ਪੂਰੀ ਬਹੁਤ ਹੋਏ।
ਰਾਹ ਜਿਹਾ ਜਮਾ ਖਰਾਬ ਹੋ ਗਿਆ ਨਾ ਇਹ, ਹੁਣ ਮੀਂਹ ਪੈ ਗਿਆ
ਉਹ ਤਾਂ ਜੱਬ ਗਿਆ ਵਧੀਆ ਤਾਂ ਤਾਂ ਬੜਾ ਪਿਆ ਸੀ। ਕਮਾਲ ਹੀ ਹੋ ਗਈ ਉਹ ਦੇਖੀ।
ਇੰਨੇ ਚੂਹੇ ਹੋਏ, ਇਹ ਵੜਦੇ ਕਿੱਥੋਂ ਦੀ ਨੇ
ਉਹ ਸਾਜਰਾ ਉਹ
ਜਿੰਮੀ ਓਏ?
ਅੱਜ ਤਾਂ ਪਾਣੀ ਨਹੀਂ ਹੈਗਾ ਤਾਂ ਕਰਕੇ
ਆ ਬਾਈ ਸਾਡੇ ਇੱਥੇ ਲਵੇ ਲਾਉਣੇ ਸਾਰਿਆਂ ਦੀ ਦਿੱਕਤ ਆ ਚੂਹਿਆਂ ਦੀ, ਬਾਹਲਾ ਚੂਹੇ ਖਾਨਾ। ਲਿਫਾਫੇ ਲਾ ਕੇ ਵੀ ਹੰਬ ਹੰਭ ਗਏ, ਖਾਲੀਆਂ ਕਰਕੇ ਵੀ ਹੰਭ ਗਏ।
ਅੱਜ ਤਾਂ ਪਾਣੀ ਵੀ ਤਾਂ ਵੜ
ਕੁਛ ਤਾਂ ਅੱਜ ਲਾਈਟ ਦਾ ਟਾਈਮ ਹੱਲ ਗਿਆ।
ਹੈ।
ਹੂੰ
ਆ ਪਹਿਲੇ ਪਾਸੇ ਵੀ ਉੜ ਗਿਆ ਕੀ
ਹੂੰ।
ਅਰੇ
ਲਫਾਫਾ ਪਾਟਿਆ ਕਿਤੋਂ?
ਅਰੇ ਉਹ
ਉੱਧਰ ਦੀ ਬੜੇ ਹੋਣਾ।
ਅੱਧੇ ਜਿਹੜਾ ਜੀ ਮੈਂ ਇੱਧਰ ਵੱਢ ਉਹ ਦਵਾਈ ਜੀ ਉੱਥੇ ਪਈ ਰਹਿਣ ਦੇ ਕਿ ਇੱਥੇ ਧਰੀਏ।
ਪਈ ਰਹਿਣ ਦੇ ਤਾਂ। ਬਹੁਤ ਵੱਡੀ ਸਮੱਸਿਆ ਹੈ ਆ ਬਾਲਟੀ 'ਚ। ਆਹ ਦੇਖੋ, ਦਵਾਈ ਵੀ ਧਰੀ ਪਈ ਆਟੇ ਤੇ ਲਾ।
ਪੈੜਾਂ ਹੀ ਤਾਂ ਕਰੀਆਂ ਪਈਆਂ ਨੇ ਹਨਾ ਬਾਲਟੀ ਚ।
ਹੂੰ। ਆ ਦੇਖੋ ਕਿਵੇਂ ਵੱਢੀ ਆ।
ਰੇ ਸਿੱਟਿਆ ਨਹੀਂ ਹਜੇ ਯੂਰੀਆ ਕੇਰਾਂ ਵੀ ਯਾਰ ਸਿੱਟਦੀ ਹੈ ਹਨਾ ਇੱਕ ਅੱਧੀ ਵਾਰੀ ਹੁਣ।
ਮੈਨੂੰ ਤਾਂ ਲਾ ਚੂਹੇ ਛਿੜ ਦੇਣਗੇ।
ਹਾਂ।
ਹੂੰ। ਆ ਦੇ ਲਵੇ ਲਵੇ ਸਾਰੀ ਵੱਢੀ ਪਈ। ਲਿਫਾਫਾ ਵੀ ਆਪਣਾ ਦੂਰੇ ਵਾਂਗੂ ਲੱਗਿਆ ਹੋਇਆ।
ਪੂਰਾ ਲਾਇਆ ਹੋਇਆ।
ਹਵਾ ਚੱਲ ਰਹੀ ਹੈ ਠੰਡੀ, ਦੇਖੋ।
ਇੱਥੇ ਹੀ ਪੈਣਾ ਹੋਵੇ ਡਾ ਕੇ ਮੰਜਾ ਮੌਜ ਨਾਲ ਹਨਾ।
ਹੂੰ, ਇੱਥੇ ਅੜਿਆ ਹੋਇਆ ਮੰਜਾ, ਮੱਛਰ ਵੀ ਹੈ ਨਹੀਂ ਹੈ ਨਾ। ਕੀ ਰੀਸ ਕਰੂ ਏਸੀ ਕੂਲਰ। ਦੇਖ ਕਿੰਨੀ ਘੈਂਟ ਹਵਾ ਚੱਲਦੀ ਹੈ।
ਉਹ ਫਾਰਮ ਅੱਗੇ ਆਉਂਦੇ ਹੁੰਦੇ ਜਦੋਂ
ਹੂੰ।
ਇਹੀ ਜਿਹੀ ਹਵਾ ਚੱਲਦੀ ਹੁੰਦੀ ਹੈ, ਬੜੀ ਸੋਹਣੀ ਹੁੰਦੀ।
ਜੇ ਬੱਚਾ ਹੁੰਦਾ ਹੈ ਕਰਨਾ ਪੈਂਦਾ, ਭੱਠੀ ਲਾਉਣੀ ਪੈਂਦੀ ਹਜੇ ਵੀ ਹੈ ਨਾ।
ਹੂੰ। ਉਹ ਗੁੰਜਾਇਸ਼ ਤਾਂ ਲੱਗਦਾ ਜਮਾ ਵਿਹਲਾ ਕਰਤਾ ਹੁੰਦਾ ਪਰ ਉਧਰ ਪਾਣੀ ਨਾ
ਕੁਛ ਤਾਂ ਪਾਣੀ ਨਾ ਹੋਵੇ। ਲਾਈਟ ਬੰਦ ਕਰ ਦੇ, ਮੋਟਰਸਾਈਕਲ 'ਚ ਬੈਟਰੀ ਹੋਵੇ। ਜਿੰਮੀ ਓਏ।
ਦੇਖੇ ਕਰੀਆਂ ਨੇ ਪੈੜਾਂ ਤੇਜ਼ ਵਿੱਚ ਬਾਲਟੀ
ਹੋਰ ਕਰੀਆਂ ਤਾਂ ਪਈਆਂ ਨੇ।
ਕਰੀਆਂ ਪਈਆਂ ਨੇ। ਬਹੁਤ ਆ ਹਨਾ ਦਵਾਈ, ਇੱਕ ਪੁੜੀ ਹੋਰ ਪਈ ਆ, ਪਾਉਣੀ ਆ ਪਾ ਦਿੰਦੇ ਕਿ ਬਹੁਤ ਹੈ।
ਵਾਧੂ ਫਿਰ ਬਾਹਲਾ ਕਾਲਾ ਜਿਹਾ ਕਰਿਆ ਵੀ ਨਹੀਂ ਖਾਂਦੇ। ਕਿਉਂ ਓ ਜਿੰਮੀ?
ਜਿਵੇਂ ਚੂਹੇ ਚਾਹੇ ਕਿਉਂ ਵੜਨ ਨਾ ਫੱਕ ਜੀ ਯਾਰ, ਤੇਰਾ ਇੰਨਾ ਵੀ ਸਹਾਰਾ ਨਹੀਂ
ਉਰੇ ਆ, ਉਰੇ ਆ।
ਹੈ ਓਏ। ਫੱਕ 'ਚ ਚੂਹੇ ਤੁਰੇ ਫਿਰਦੇ ਨੇ, ਤੂੰ ਮੌਜ ਨਾ ਫਿਰਦਾ। ਉਹ ਮੁੰਡਿਆ, ਚੂਹਿਆਂ ਨੂੰ ਇੱਧਰ ਕੌਣ ਦਿੰਦਾ ਹੁੰਦਾ?
ਇਹ ਬੋਲਦਾ ਹੁੰਦਾ ਜੀ ਐਂ ਕਰਕੇ।
ਹੂੰ। ਉਹ ਐਵੇਂ ਵੱਟਾਂ ਫਰੋਲੀ ਜਾਊਗਾ ਇੱਥੇ, ਤੇਰੇ ਹੁੰਦੇ ਸਾਰੀ ਫੱਕ ਖਾ ਕੇ ਚੂਹੇ।
ਜਿੰਮੀ,
ਬਸ ਓਏ, ਚਾਹ ਕਿੱਧਰ ਹੁਣ?
ਨੀਂਦ ਆਉਂਦੀ ਆ ਹੈ? ਚੂਹੇ ਇੱਥੇ ਦੀਂਦੇ ਨਹੀਂ ਯਾਰ, ਹਨਾ?
ਫੱਕ ਬੰਨਵੀਂ ਹੋ ਗਿਆ ਹੁਣ ਤਾਂ ਮੈਂ ਨਾ ਦਾਤੀ ਪਈ ਸੀ ਉੱਥੇ ਚਾਚੇ ਨੇ ਘਰ ਦੇ ਦੇਖੇ ਪਈ ਆ।
ਕਿੱਥੇ ਜੇ?
ਆ ਪਈ ਕੀ ਕਰਦੀ
ਬਾਜਰਾ ਆ, ਮੈਂ ਤਾਂ ਕਹਣਾ ਨਮੇੜੇ ਨੂੰ ਬਾਹ ਦਿਆਂਗੇ ਵਿੱਚ ਹੀ।
ਪਾਹਾਂਗੇ ਪਾ, ਨਹੀਂ ਤਾਂ ਆਹ ਪਰੀ ਜੀ ਵਿੱਚ ਰਲ ਜੂ।
ਹੋਰ ਆਪਣੀ ਆਪਾਂ ਕਰਾਹ ਪਾ ਕੇ ਨਾ।
ਥੋੜੀ ਥੋੜੀ ਵੱਢਾਂਗੇ ਇਹ ਬਾਪੇ ਬਾਲੀ ਤਾਂ ਇਹ ਵਿੱਚ
ਨਹੀਂ, ਪਾਪਾ ਤਾਂ ਦੂਜੀ ਸਮਝੀ ਜਾਂਦਾ ਸੀ।
ਕਿਹੜੀ?
ਆਹਾ, ਇਹਦੇ ਵਾਲੀ ਕਹਿੰਦਾ, ਇਹਦੇ ਵਾਲੀ ਕਹਿੰਦੇ ਸੀ। ਮੈਂ ਕਹਿਣਾ ਵੀ ਅੱਧੀ ਵੱਢ ਕੇ ਛੱਡ ਦਾਂਗੇ ਚਾਰ ਤੇ। ਆਹ ਤਾਂ ਕਹਿੰਦਾ ਸਮਾਂ ਚੱਕਾਂਗੇ ਜਮਾ ਫਾਰਮ ਦੇ ਨਾਲ ਤਾਂ ਹੀ ਫਿਰ ਉਹ ਆ। ਚੂਹੇ ਤੇ ਇਹਦਾ ਕਰਕੇ ਹੀ ਜ਼ਿਆਦੇ ਪੈਂਦੇ ਨੇਗੇ।
ਤੂੜੀ ਤਾਂ ਮੈਨੂੰ ਲੱਗਦਾ ਉਹੀ ਮਸਾਂ ਚਾਰੀ ਜਾਊ, ਫਿਰ ਚਾਰ ਨੂੰ ਵਾਢਾ ਲਾ ਲਾਂਗੇ ਹਨਾ।
ਤਾਂ ਹੋਰ ਗਰਮੀ ਗਰਮੀ ਦਾ ਉਹੀ ਕੱਟੀ ਤੋਂ।
ਇਹ 'ਚ ਕਿੰਨੀਆਂ ਪਾਤੀਆਂ ਸੀ ਟਰਾਲੀਆਂ? ਇਕੱਤੀ ਕਿ ਬੱਤੀ? ਪਤਾ ਨਹੀਂ ਇਕੱਤੀ, ਪਤਾ ਨਹੀਂ ਬੱਤੀ ਟਰਾਲੀਆਂ ਪੈ ਗਈਆਂ ਇਹ 'ਚ।
ਅੱਜ ਸੀ ਤਾਂ ਉਹ ਪਹਿਲਾਂ ਵਾਲੀਆਂ ਸੀ।
ਹਾਂ, ਪੰਜ ਛੇ ਪਹਿਲਾਂ ਵਾਲੀਆਂ ਲਾ ਕੇ ਵਿੱਚੋਂ ਉਹ ਲਾ ਕੇ ਪਾਈਆਂ, ਉਹ ਲਾ ਕੇ ਪਾਈਆਂ। ਤੂੰ ਆਹ ਲਾ ਲਾ ਵੀ ਇੱਥੇ ਹੋਰ ਪੈ ਜਾਂਦੀਆਂ ਦੋ ਟਰਾਲੀਆਂ।
ਹਾਂ ਨਾ ਪੈ
ਆਹ ਦੇਖ।
ਲੈ ਲਈ।
ਹੂੰ, ਹਜੇ ਤਾਂ ਇੱਕ ਇੱਕ ਛੱਲੀ ਵੀ ਨਹੀਂ ਕੰਪਲੀਟ ਹੋਈ ਹਨਾ।
ਹੂੰ
ਹੂੰ, ਚਿੱਟੇ ਹੀ ਪਏ ਤੇ ਦਾਣੇ।
ਹੂੰ ਦਾਣੇ ਵਧੀਆ ਹਨ।
ਹੂੰ, ਦਾਣੇ ਤਾਂ ਜਮਾਂ ਇੱਕ ਨੰਬਰ ਹੁੰਦੇ ਆ। ਪਰਖੀ ਦੇਖ, ਮਾੜੀ ਤੋਂ ਮਾੜੀ ਛੱਲੀ ਵੀ ਨਹੀਂ ਹੋਊਗੀ ਹਨਾ ਪਰ।
ਹੂੰ ਲੈ
ਹੂੰ, ਗੁੰਦੀ ਪਈ ਆ ਜਮਾਂ।
ਹਾਂ, ਮੇਰੇ ਨੌ ਵੱਜੇ ਹੋਣਗੇ ਨਾ ਹੁਣ।
ਹੂੰ, ਇਹ ਤੇਰੇ ਨੌਂ ਨਾ ਹੋਇਆ, ਜਮਾਂ ਗੁੰਦੀ ਪਈ ਆ ਛੱਲੀ।
ਹੂੰ ਅਜੇ ਇਹ ਪਰ ਜਮਾ ਖੱਟੇ ਹੋ ਗਏ ਇਹ।
ਤੇ ਇਹਦੇ ਫਿਰ ਦੂਜੀ ਛੱਲੀ ਵੀ ਹਜੇ ਆਦੇ ਨਿਕਲਦੀ ਆ ਨਾ।
ਹੂੰ ਆ ਸੇ ਆ ਇੱਥੇ ਆ।
ਆਸੇ ਆਸੇ ਆਸੇ
ਹੂੰ ਇਹ ਯਾਰ ਦੂਜੀਆਂ ਛੱਲੀਆਂ ਜਿਹੀਆਂ ਕਿਵੇਂ ਲੇਟ ਜੇ ਨੇ ਐਤਕੀ ਲੱਗਦੀਆਂ।
ਇਹ ਲੇਟ ਪਰ ਵੀ ਆਈ ਸੀ।
ਇਹ ਅੱਧ ਅੱਧ ਕੱਚੀਆਂ ਜਿਹੀਆਂ ਹੋਣਗੀਆਂ ਹਨਾ।
ਹੂੰ, ਇਹ ਅੱਧ ਕੱਚੀ ਹੋਊ, ਇੱਕ ਛੱਲੀ ਵਧੀਆ ਉਹ ਤੇ ਹੋਊ। ਇਹ ਤਾਂ ਮੈਨੂੰ ਲੱਗਦਾ ਪੰਦਰਾਂ ਤੋਂ ਵੱਧ ਹੀ ਲੱਗਦਾ।
ਹੋਰ ਆਹ ਦੇਖ, ਅੱਛਾ ਥੋੜਾ ਹੀ ਆ ਸਿਸਟਮ।
ਹੂੰ, ਕੱਚੀ ਪਈ ਆ।
ਜੀਰੀ ਬਾਹਲੀ ਲੇਟ ਹੋਇਆ
ਇੱਧਰ ਚੂਹੇ ਯਾਰ ਜਮੀ ਘਟ ਗਏ ਹਨਾ, ਕਿ ਦਵਾਈ ਧਰੀ ਸੀ ਮੈਂ।
ਹੋਰ ਨਹੀਂ ਤਾਂ ਐ ਭੱਜੇ ਫਿਰਦੇ ਰਹਿੰਦੇ। ਦੇਖ, ਇਹ ਫੱਕਾ ਮੰਨੀ ਹੋਇਆ ਪਿਆ ਸਾਰਿਆਂ ਦੇ ਮੈਨੂੰ
ਹੂੰ,
ਬੰਦ ਨਹੀਂ ਕੋਈ ਹੁੰਦਾ।
ਨਾ ਤੇ ਤੂੰ ਸਾਡੇ ਮਗਰ ਮਗਰ ਹੀ ਰਹਿਣਾ ਓਏ
ਮੈਂ ਜਿੰਨੇ ਗੇੜੇ ਇੱਥੋਂ ਤੜਕੇ ਥੱਬਿਆਂ ਦੇ ਲਾਏ ਹਨਾ, ਕੱਖ ਵੜਦੇ ਨੇ, ਉਹਨੇ ਗੇੜੀ ਮੇਰੇ ਨਾਲ ਲਾਏ ਨੇ ਥੱਬਿਆਂ।
ਹੈ। ਹੂੰ, ਫੱਕਰ ਮਾਰਦਾ ਫਿਰ।
ਜਿਵੇਂ ਤਰਾੜੀ ਹੋਏ ਹਨਾ, ਕਿੱਧਰ ਗਿਆ ਉਹ?
ਫੋਨ ਲੈ ਕੇ ਦੇ ਦਈਏ ਤੈਨੂੰ ਓਏ, ਫੋਨ ਲੈ ਕੇ ਦੇ ਦਈਏ।
ਉਹ ਸਿਆਣਾ ਦੇਖ ਕਿੰਨਾ ਆਪਣੇ ਉਹਨਾਂ ਨੂੰ ਇੱਥੇ ਹੀ ਬੈਠਾ ਸੀ, ਐਂ ਥੋੜ੍ਹੇ ਵੀ ਐਂ ਫਿਰਦਾ ਰਹੂ।
ਇਹ ਐ ਨਾ, ਇਹ ਜੀਭ ਨਹੀਂ ਹਿਲਾਉਂਦਾ ਆਪਦੇ, ਜਾਣੀ ਇਹ ਬੋਲਦਾ ਹੈ।
ਹੂੰ
ਕਦੋਂ ਮਰਜੀ ਇਹਨੂੰ ਦੇਖ ਲਈ ਬੁਲਾ ਕੇ, ਇਹ ਜੀਭ ਜੀ ਇਹਨੇ ਮਾਰਨੀ ਮਾਰਨੀ ਹੈ।
ਖਾਣੀ ਛੱਲੀ
ਲਾਈਟ ਆ ਗਈ, ਦਸ ਵੱਜ ਗਏ। ਸਾਰੇ ਛੱਡਤਾ ਪਾਣੀ।
ਸਾਰੀ ਛੱਡਤਾ ਮੈਂ ਪੜਦੀ ਸੀ।
ਡੱਡੂ ਓਏ ਕਿੱਡਾ
ਹੈਂ
ਤਾਂ ਝੱਕ ਫੋਨ ਬੰਨੇ ਹੈ।
ਭੁੱਖ ਤਾਂ ਨਹੀਂ ਲੱਗੀ ਹੋ ਜਿਵੇਂ ਹੈਂ ਓਏ?
ਇਹ ਨੀਂਦ ਆਉਂਦੀ, ਆਪਾਂ ਇਹ ਨੀਂਦ ਖਰਾਬ ਕਰਤੀ ਆ ਕੇ ਹਨਾ ਓਏ। ਉਹ ਚੱਕਦੇ ਲਿਫਾਫੇ ਜੇ।
ਦੇਖੀ ਦੇਖੀ ਦੇਖੀ, ਆ ਫਿਰਦੀ, ਦੇਖੀ ਦੇਖੀ। ਲਿਫਾਫੇ ਤਾਂ ਚੱਕ ਦੇ।
ਭੈਣ ਦੀ ਹੁੰਦਾ ਹਾਂ।
ਲੰਘ ਗਈ।
ਹਾਂ, ਇਹ ਬਰੀਕ ਜੀਆਂ ਤਾਂ ਪਾਣੀ ਦੇ ਉੱਤੇ ਹੀ ਤਰ ਜਾਂਦੀਆਂ ਨੇ। ਲੈ ਦੇਖੀ ਕਿੱਡਾ ਓਏ ਲੱਡੂ ਆ।
ਡੱਡੂ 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 ਡੱਡੂ।
ਮਹਾ ਮਾਰਾ ਚੂਹਾ ਆ ਗਿਆ।
ਅੱਖ ਦੇਖੀ ਕਿਵੇਂ ਚਮਕਦੀ ਫੋਨ 'ਚ, ਦੇਖੋ ਉਹਦਾ।
ਹੂੰ ਮੱਛਰ ਜਿਹਾ ਖਾਸਾ ਰਹਿੰਦਾ ਹਨਾ।
ਲੈ ਆਹ ਆਉਂਦਾ ਇੱਧਰ ਹੀ, ਇਹ ਵੀ ਲਾਈਟ ਤੇ ਆਉਂਦਾ।
ਸਾਈਡ ਤੇ ਹੀ ਆਉਂਦਾ ਉਹ।
ਉਹਨਾਂ ਸਕਰੀਨ ਤੇ ਛਾਲ ਮਾਰੇ। ਦੇਖ ਕਿੰਨੀਆਂ ਚਮਕਦੀਆਂ ਉਹ, ਦੇਖੀ ਅੱਖਾਂ ਦੇਖ।
ਹੂੰ ਲੱਡੂ ਆ।
ਡੱਡੂ ਭੈੜੀਆਂ ਨੇ ਅੱਖਾਂ ਡੱਡੂ ਦੀਆਂ।
ਇਹ ਮੈਨੂੰ ਲੱਗਦਾ ਬਰੀਕ ਚੰਗੀ ਬਾਹਰ ਤੋਂ ਗਈਆਂ ਹੋਣੀਆਂ। ਪਾਣੀ ਤਾਂ ਆਹ ਵੇਲੇ ਭਰ ਜਾ ਕਰਾਂਗੇ ਰੋਜ਼। ਹੋਰ ਕੀ ਆ। ਜਿਹੜੀ ਹੁਣ ਇਸ ਤੋਂ ਬਾਅਦ ਸੇ ਵਾਲੀ ਵਾਰੀ ਤੜਕੇ ਆਇਆ ਕਰੂ ਹਨਾ, ਉਦੋਂ ਔਖਾ ਹੋ
ਹੂੰ ਚੂਹੀ ਫੜ ਲਾ ਫੜ ਲਾ ਫੜ ਲਾ ਫੜ ਲਾ। ਕਿੱਥੇ ਆ ਚੂਹੀ?
ਲਿੱਸਾ ਹੋ ਗਿਆ ਅੱਗੇ ਨਾਲ ਹਨਾ ਥੋੜਾ ਜਿਹਾ।
ਹੂੰ ਗਰਮੀ ਵਾਲੀ ਹੈ।
ਹੁਣ ਤੂੰ ਐਂ ਲਾ ਲਾ, ਇਹ ਤੇ ਚਲਾਈ ਫਿਰਦਾ ਰਹਿੰਦਾ ਇੱਥੇ, ਦੂਰ ਨੇੜੇ ਨਹੀਂ ਆਉਂਦਾ, ਆਪਾਂ ਇਹਨੂੰ ਬੰਨਦੇ ਨਹੀਂ। ਇਹ ਆਪਦੇ ਸੁਭਾਅ ਦੇ ਕਾਰਨ ਹੀ ਸੌਖਾ।
ਹੂੰ ਹੋਰ ਜੇ ਨਰਮਾ ਤਾਂ ਕਰਕੇ
ਹੋਰ ਜੇ ਭੈੜਾ ਹੋਵੇ ਆਪਾਂ ਇਹਨੂੰ ਨੂੜੀ ਰੱਖੀਏ।
ਉਹ ਦੂਜੇ ਨੂੰ ਦੇਖ ਕੇ ਸੰਗਲ ਲਾਤਾ ਸੀ ਆਪਾਂ ਕਿੱਡਾ।
ਹੋਰ ਇਹ ਆ ਤੇ ਮੌਜ ਨਾਲ ਜਿੱਥੇ ਜੀ ਕਰਦਾ ਮਰਜ਼ੀ ਨਾਲ ਉੱਥੇ ਬਹਿੰਦਾ। ਮੱਛਰ ਬਾਹਲਾ ਹੋ ਪੈਂਦਾ ਗੱਲ, ਮੱਛਰ ਵੀ ਬਾਹਲਾ ਹੋ।
ਚੱਲੇ ਆਂ ਘਰੇ ਹੁਣ, ਖਾਤਰ ਮਾਰਤੀ ਭਰਤੀ ਫੁੱਲ। ਸਵੇਰ ਤੱਕ ਪਾਣੀ ਖੜਾ ਰਹੂ, ਚੂਹਿਆਂ ਤੋਂ ਬਚਤ ਰਹੂ।
ਤੇ ਇੱਕ ਐਂ ਦੱਸੋ ਵੀ ਪਈਆਂ ਤੁਹਾਡੇ ਬੰਨੀ ਵੀ ਇੰਨੀਆਂ ਚੌੜੀਆਂ ਨੇ?
ਹੂੰ ਪੂਰੀ ਫੁੱਲ ਚੌੜੀ ਆ ਤਾਂ, ਤੇ ਨਾਲ ਪਈਆਂ ਦੇ ਖਾਲ ਨੇ ਸਾਡੇ ਹੈਂ।
ਵਧੀਆ ਪਾਣੀ ਛਿੜਕ ਦਿੰਦੇ ਨੇ ਜਦੋਂ ਰੇਤਾ ਉੱਡਦਾ, ਸੇਵਾਦਾਰ ਚੰਗੇ ਨੇ।
ਹੂੰ ਪਹੀ ਦੇ ਨਾਲੋਂ ਰੇਤਾ ਕ ਵੱਢਿਆ, ਉਧਰ ਲਾਇਆ, ਪਹੀ ਚੌੜੀ ਕਰੀ।
<laughs>